Captain Amarinder Singh ਸਾਡੇ ਨਾਲ ਨੇ। ਕੈਪਟਨ ਸਾਹਿਬ, ਸਿੱਧੂ ਬਾਰੇ ਚਰਚਾ ਕਿ ਆਮ ਆਦਮੀ ਪਾਰਟੀ ਨਹੀਂ ਜੁਆਇਨ ਕਰ ਰਹੇ, ਕਾਂਗਰਸ ਅਪਰੋਚ ਕਰ ਰਹੀ ਹੈ।
ਮੈਨੂੰ ਕੁਝ ਨਹੀਂ ਪਤਾ ਅਬਾਊਟ ਅਪਰੋਚ। ਪਰਸਨਲ ਅਪਰੋਚ ਸਾਡੇ ਵੱਲੋਂ ਕੋਈ ਨਹੀਂ ਹੋਈ। ਪਬਲਿਕ ਅਪਰੋਚ ਤੁਹਾਡੇ ਰਾਹੀਂ ਮੈਂ ਕੀਤੀ ਹੈ ਕਿ ਉਹ ਅਸ- ਅ, ਨਵਜੋਤ ਸਾਡੇ ਪਾਰਟੀ ਦੇ, ਉਹਨਾਂ ਦੀ ਸਾਰੀ ਫੈਮਿਲੀ ਕਾਂਗਰਸ ਪਾਰਟੀ 'ਚ ਰਹੀ ਹੈ ਔਰ ਅਗਰ ਨਵਜੋਤ ਸਿੱਧੂ ਸਾਡੇ ਚ ਆਉਣਾ ਚਾਹੁੰਦੇ ਨੇ, ਬੜੇ ਅਸੀਂ ਉਹਨੂੰ welcome ਕਰਾਂਗੇ।
ਬੁਲਾਰੀਆ ਤੇ ਪ੍ਰਗਟ ਸਿੰਘ ਨੂੰ ਕੋਈ ਅਪਰੋਚ ਕੀਤਾ?
ਆਲਸੋ ਆਲਸੋ ਬੁਲਾਰੀਆ ਜੀ ਐਂਡ ਪ੍ਰਗਟ ਸਿੰਘ ਜੀ, ਪ੍ਰਗਟ ਬੜੇ ਮੰਨੇ ਹੋਏ ਨੇ ਪ੍ਰਗਟ ਸਿੰਘ ਜੀ, ਐਂਡ ਬੁਲਾਰੀਆ ਨਾਲ ਇਹ ਧੱਕਾ ਕਰ ਰਹੇ ਨੇ ਅਕਾਲੀ। So we stand by all the downtrodden and ਜਿਨ੍ਹਾਂ ਦੀ ਪ੍ਰੋਬਲਮ ਹੈ, ਔਰ ਅਗਰ ਆਣਾ ਚਾਹਣਗੇ, they are welcome.
Haryana ਦੇ ਚੀਫ ਮਿਨਿਸਟਰ ਮੋਦੀ ਨੂੰ ਮਿਲੇ ਨੇ ਜਾ ਕੇ, ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਦਾ ਜੋ ਪ੍ਰਸ਼ਾਸਕ ਆ ਉਹ ਰੋਟੇਸ਼ਨ ਹੋਣੀ ਚਾਹੀਦੀ ਹੈ ਔਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ, ਹਰਿਆਣੇ ਦਾ ਹੱਕ ਆ।
ਇਹ ਸਿਰਫ ਰੋਟੇਸ਼ਨ ਹੋਈ ਸੀ on finance secretaries and home secretaries. ਕਦੇ ਨਹੀਂ ਇਹ ਸੀ ਕਿ it is always part of Punjab ਸੀਗਾ। ਅ, ਚੰਡੀਗੜ੍ਹ ਪਾਰਟ ਆਫ ਪੰਜਾਬ ਮੰਨਿਆ ਜਾਂਦਾ ਹੈ ਬਾਈ ਦੀ ਰਾਜੀਵ ਲੌਂਗੋਵਾਲ ਅਕੋਰਡ। ਔਰ ਅਗਰ ਖੱਟਰ ਨੂੰ ਇਹ ਨਹੀਂ ਪਤਾ ਤਾਂ ਉਹਨੂੰ ਇਤਿਹਾਸ ਪੜ੍ਹਨਾ ਚਾਹੀਦਾ ਹੈ। ਉਹ ਦੇਖੇ ਕਿ ਉੱਥੇ ਕੀ ਲਿਖਿਆ ਹੋਇਆ ਹੈ ਅ, ਇਤਿਹਾਸ ਦੇ ਵਿੱਚ, ਜਦੋਂ ਰਾਜੀਵ ਲੌਂਗੋਵਾਲ, Prime Minister of India, and Akali Dal ਦੇ ਚੀਫ ਦੀ ਐਗਰੀਮੈਂਟ ਜਿਹੜੀ ਹੋਈ ਹੈ, ਉਹਦੇ 'ਚ ਹੈ ਕਿ Chandigarh will be part of Punjab and ਹਰਿਆਣੇ ਨੂੰ ਪੈਸੇ ਦਿੱਤੇ ਜਾਣਗੇ ਆਪਣਾ ਉਹ ਬਣਾਉਣ ਨੂੰ ਕੈਪੀਟਲ। ਉਦੋਂ ਤਾਈਂ ਦੋਨੋਂ ਸਰਕਾਰਾਂ ਇਹਦੇ ਵਿੱਚ ਰਹਿਣਗੀਆਂ। ਹੁਣ ਇੰਨੇ ਸਾਲ ਹੋ ਗਏ ਨੇ, ਹਾਲੇ ਤਾਈਂ ਸੈਂਟਰ ਨੇ ਇਹਨਾਂ ਨੂੰ ਪੈਸੇ ਨਹੀਂ ਦਿੱਤੇ। ਬਣਾਉਣ ਆਪਣਾ ਔਰ ਜਾਣ। We are willing to.
Worker ਇੱਕ ਬਰਨਾਲਾ 'ਚ ਬੱਸਾਂ ਤੋਂ ਬਾਦਲ ਸਰਕਾਰ ਦੇ, ਬਾਦਲ ਦੇ ਜਿਹੜੇ ਪੋਸਟਰ ਨੇ ਉਹ ਉਤਾਰ ਰਹੇ ਨੇ। ਕੀ ਇਹ ਕਾਂਗਰਸ ਦੀ ਰਣਨੀਤੀ ਆਉਣ ਵਾਲੇ ਦਿਨਾਂ 'ਚ ਕਾਂਗਰਸ?
ਸਾਡੀ ਕੋਈ ਰਣਨੀਤੀ ਨਹੀਂ। Nobody tells anybody. ਕੋਈ ਥੋੜਾ ਖਿਆਲ ਅਸੀਂ ਦੱਸਦੇ ਹਾਂ ਕਿ ਬਾਦਲ ਦੇ ਪੋਸਟਰ ਫਾੜ ਦਿਓ ਜਾਂ ਸੁਖਬੀਰ ਦੇ ਪੋਸਟਰ ਫਾੜ ਦਿਓ, ਜਾਂ ਉਹ ਦੱਸਦੇ ਨੇ ਕਿ ਸਾਡੇ ਫਾੜ ਦਿਓ, ਪਤਾ ਨਹੀਂ। ਇਹ ਤਾਂ ਭਾਵਕਤਾ ਨਾਲ ਲੋਕ ਜਿਹੜੇ ਇੰਨੇ ਦੁਖੀ ਨੇ ਪੰਜਾਬ ਦੇ ਵਿੱਚ ਅਕਾਲੀ ਗਵਰਨਮੈਂਟ ਤੋਂ, ਉਹ ਕਰ ਰਹੇ ਨੇ ਆਪਣੇ ਤੌਰ ਤੇ। ਥੋੜਾ ਖਿਆਲ ਹੁਕਮ ਪੀਸੀਸੀ ਨੇ ਦਿੱਤੀ ਹੈ, ਕੋਈ nothing to do with us.
ਪਿਛਲੇ ਦਿਨਾਂ 'ਚ ਬੰਗਾਲ ਕਾਂਗਰਸ ਨੇ ਕਮੈਂਟ ਕੀਤਾ ਕੈਪਟਨ ਸਾਹਿਬ, ਉਹਨਾਂ ਨੇ ਕਿਹਾ ਕਿ ਜਦੋਂ ਬੜਾ ਦਰਖਤ ਡਿੱਗਦਾ ਤਾਂ ਬਹੁਤ ਬੰਗਾਲ ਕਾਂਗਰਸ, ਤੁਹਾਨੂੰ ਲੱਗਦਾ ਪੰਜਾਬ ਦੀ ਪੋਲਿਟਿਕਸ ਤੇ ਇਹਦਾ ਅਸਰ ਪਊਗਾ?
And ਉਹਨਾਂ ਨੇ ਨੋ ਨੋ, ਕੋਈ ਅਸਰ ਨਹੀਂ। ਉਹ ਵਿਡਰਾਅ ਕਰ ਲਿਆ, ਬੰਗਾਲ ਨੇ ਵਿਡਰਾਅਲ ਕਰ ਲਿਆ, number one. Secondly, I think you know ਇਹ ਟਾਈਮ ਆ ਗਿਆ ਹੁਣ ਕਿ ਸਾਰੀਆਂ ਗੱਲਾਂ ਨੂੰ ਪਿੱਛੇ ਛੱਡ ਕੇ ਪੰਜਾਬ ਅੱਗੇ ਨੂੰ ਝਾਕੇ। ਨੱਬੇ ਲੱਖ ਸਾਡੇ ਬੱਚੇ ਨੇ ਵਿਦਆਊਟ ਜੌਬਸ। ਅਗਰ ਐਂ ਚੱਲਦਾ ਰਹੇਗਾ ਔਰ ਝਗੜੇ ਆਪਾਂ ਕਰਦੇ ਰਵਾਂਗੇ ਤਾਂ ਕਿਸੇ ਨੇ ਆ ਕੇ ਉਰੇ ਫੈਕਟਰੀ ਨਹੀਂ ਲਾਉਣੀ। ਮੈਂ ਬੱਚਿਆਂ ਨੂੰ ਕਿੱਥੇ ਰੱਖਾਂਗਾ? This is absolutely, ਇਹ ਇਹ ਬਾਰ-ਬਾਰ ਇਹ ਗੱਲਾਂ ਨੂੰ ਉਠਾਉਣਾ ਜਾਂ ਚੰਡੀਗੜ੍ਹ ਦਾ ਜਾਂ ਇਹ ਜਿਹੜੀ ਤੁਸੀਂ ਗੱਲ ਕਹੀ ਹੈ ਜਾਂ ਕੋਈ ਹੋਰ ਗੱਲਾਂ, ਇਹ ਸਾਡੇ ਪੰਜਾਬ ਨੂੰ ਖਰਾਬ ਕਰ ਰਹੀਆਂ ਨੇ।
ਹੁਣ ਲੜਾਈ ਕਿਹਦੇ ਨਾਲ ਆ, ਕਾਂਗਰਸ ਆਮ ਆਦਮੀ ਪਾਰਟੀ ਨਾਲ ਆ ਜਾਂ ਅਕਾਲੀ ਦਲ ਨਾਲ?
ਕਿਹਦੇ ਨਾਲ? ਕਿਸੇ ਨਾਲ ਵੀ ਨਹੀਂ। ਦੋਨਾਂ ਨੂੰ ਅਸੀਂ ਮਾਂਜਾ ਫੇਰਾਂਗੇ ਅਸੀਂ, ਕੋਈ ਪ੍ਰਵਾਹ ਨਹੀਂ।
ਸਨ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ, ਨਾ ਅਕਾਲੀ ਦਲ ਨਾਲ, ਨਾ ਆਮ ਆਦਮੀ ਪਾਰਟੀ ਨਾਲ। ਪੰਜਾਬ 'ਚ ਕਾਂਗਰਸ ਦੋਵਾਂ ਪਾਰਟੀਆਂ ਨੂੰ ਮਾਂਜਾ ਫੇਰੇਗੀ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।